ਅੱਜ ਜਿਹੜਾ ਸਾਡੇ ਵੀਰ ਸੰਦੀਪ ਚੀਨਾ ਜੀ, ਜੋ ਕਿ ਉਸ ਨੂੰ ਛੇ ਦਿਨ ਪਹਿਲਾਂ ਜਿਹੜਾ ਉਹਦੇ ਅੱਡੇ ਦੇ ਉੱਪਰ ਡੰਪ ਤੇ ਆ ਕੇ ਕਿਸੇ ਨੇ ਜਿਹੜੇ ਤਿੰਨ ਵਿਅਕਤੀਆਂ ਨੇ ਜਾ ਕੇ ਜਿਹੜੀ ਗੋਲੀ ਮਾਰ ਕੇ ਉਹਦੀ ਹੱਤਿਆ ਕਰਤੀ। ਉਸ ਤੋਂ ਬਾਅਦ ਲਗਾਤਾਰ ਜਿਹੜਾ ਛੇ ਦਿਨ ਤੋਂ ਦਸੜਕੇ ਅੱਡੇ ਦੇ ਵਿੱਚ ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਧਰਨਾ ਜਿਹੜਾ ਚੱਲ ਰਿਹਾ ਸੀ। ਪੂਰੇ ਪਰਿਵਾਰ ਦੀ, ਪੂਰੇ ਸਮਾਜ ਦੀ, ਸਾਰੀਆਂ ਜਥੇਬੰਦੀਆਂ ਦੀ ਅਤੇ ਬੀਐਸਪੀ ਦੇ ਆਗੂ ਸਾਹਿਬਾਨ ਦੀ ਸਾਰਿਆਂ ਦੀ ਇੱਕੋ ਹੀ ਮੰਗ ਸੀ ਵੀ ਜਿਹੜਾ ਦੋਸ਼ੀਆਂ ਨੇ ਉਹਨਾਂ ਨੂੰ ਕਾਤਲਾਂ ਨਾਲ ਗੋਲੀ ਮਾਰੀ ਆ, ਉਹ ਪੁਲਿਸ ਦੇ ਗ੍ਰਿਫਤ 'ਚ ਹੋਣੇ ਚਾਹੀਦੇ ਆ, ਉਹਨਾਂ ਨੂੰ ਜਿਹੜੀ ਆ ਜੋ ਸਜ਼ਾ ਸੰਵਿਧਾਨਕ ਤੌਰ 'ਤੇ ਹੈਗੀ ਉਹ ਮਿਲਣੀ ਚਾਹੀਦੀ ਆ। ਸੋ ਅੱਜ ਸੱਤਵੇਂ ਦਿਨ ਜਿਹੜਾ ਅੱਜ ਪਤਾ ਚੱਲਿਆ ਵੀ ਜਿਹੜੇ ਉਹਦੇ ਦੋਸ਼ੀ ਜਿਨ੍ਹਾਂ ਨੇ ਗੋਲੀ ਚਲਾਈ ਆ ਉਹ ਗ੍ਰਿਫਤਾਰ ਹੋ ਗਏ ਸਾਰੇ, ਜਿਨ੍ਹਾਂ ਦੇ ਵਿੱਚ ਵਿੱਕੀ ਨੂੰ ਵੀ ਕਹਿੰਦੇ ਗੋਲੀ ਲੱਗੀਆਂ, ਸੋ ਉਹ ਹਸਪੀਟਲ ਜਿਹੜਾ ਰੈਫਰ ਕੀਤਾ ਗਿਆ। ਸੋ ਅੱਜ ਉਹ ਸਾਡਾ ਵੀਰ ਜਿਹੜਾ ਸੀ ਸਾਰਿਆਂ ਦਿਲਾਂ ਦੀ ਧੜਕਣ ਸੀਗੀ, ਸਾਰੇ ਜਿਹੜਾ ਪਿਆਰ ਕਰਦੇ ਸੀ ਹਰ ਇੱਕ ਜਥੇਬੰਦੀ ਦੇ, ਪੋਲੀਟੀਕਲ ਪਾਰਟੀ ਦੇ ਬੰਦੇ, ਅਤੇ ਸਾਡੀ ਇਹੀ ਮੰਗ ਸੀ, ਅੱਜ ਸਾਰਿਆਂ ਨੇ ਇਹੀ ਕਿਹਾ ਗਿਆ ਵੀ ਸਾਡੇ ਵੀਰ ਦਾ ਜਿਹੜਾ ਸੰਸਕਾਰ ਹੈ ਉਹ ਬਾਰਾਂ ਤਰੀਕ ਨੂੰ ਜਿਹੜਾ ਬਾਅਦ ਦੁਪਹਿਰ ਜਿਹੜਾ ਕੀਤਾ ਜਾਊਗਾ। ਤੇ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਵੀ ਆਪਾਂ ਵੱਧ ਚੜ੍ਹ ਕੇ ਜਿਹੜਾ ਵੱਡੇ ਕਾਫਲੇ ਵਿੱਚ ਜਿਹੜਾ ਉਹਨੂੰ ਸੱਚੀ ਸ਼ਰਧਾਂਜਲੀ ਦੇ ਸਕੀਏ ਅਤੇ ਉਹਦੀ ਯਾਦ ਵਿੱਚ ਜਿਹੜਾ ਦਸੜਕੇ ਅੱਡੇ ਦਾ ਚੌਂਕ ਨਾਮ ਆ ਉਹ ਵੀ ਜਿਹੜਾ ਸ਼ਹੀਦ ਜਿਹੜਾ ਸੰਦੀਪ ਚੀਨੇ ਦੇ ਨਾਂ 'ਤੇ ਰੱਖਿਆ ਜਾਊਗਾ ਅਤੇ ਉਹਦੇ ਜੱਦੀ ਪਿੰਡ ਢੰਡਿਆਣਾ ਕਲਾਂ ਦੇ ਵਿੱਚ ਜਿਹੜਾ ਉਹਦਾ ਜਿਹੜਾ ਥੜਾ ਬਣਾ ਕੇ ਉੱਥੇ ਸਟੈਚੂ ਜਿਹੜਾ ਆ ਉਹ ਵੀ ਲਾਇਆ ਜਾਊਗਾ ਅਤੇ ਚੌਂਕ ਦੇ ਵਿੱਚ ਵੀ ਲਾਇਆ ਜਾਊਗਾ।
ਭਾਈ, ਤੁਸੀਂ ਇਹ ਜਿਹੜੀ ਪੁਲਿਸ ਦੀ ਕਾਰਵਾਈ ਹੈਗੀ ਆ ਤੋਂ ਸੰਤੁਸ਼ਟ ਆ?
ਦੇਖੋ, ਪੁਲਿਸ ਦੀ ਕਾਰਵਾਈ ਦਾ ਫਰਜ਼ ਪੁਲਿਸ ਦਾ ਬਣਦਾ ਹੀ ਸੀਗਾ ਵੀ ਜੇਕਰ ਕਿਸੇ ਨੂੰ ਗੋਲੀ ਲੱਗੀ ਤੇ ਤਾਂ ਸਾਰੀ ਹੁਣ ਸਰਕਾਰ ਵੀ ਚਾਹੁੰਦੀ ਆ ਵੀ ਜਿਹੜੇ ਬੰਦੇ ਜਿਹੜੇ ਕ੍ਰਾਈਮ ਕਰਦੇ ਆ ਉਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਚਾਹੀਦਾ। ਸੋ ਪਰ ਛੇ ਦਿਨ ਸੱਤ ਦਿਨ ਹੋ ਗਏ, ਬਹੁਤ ਢਿੱਲੀ ਜਿਹੜੀ ਕਾਰਗੁਜ਼ਾਰੀ ਸੀਗੀ ਵੀ ਜਿਹੜਾ ਇੰਨੇ ਦਿਨ ਲੱਗ ਗਏ, ਇੰਨੇ ਦਿਨ ਲੱਗਣੇ ਨਹੀਂ ਚਾਹੀਦੇ ਸੀ। ਸੋ ਅੱਜ ਜਿਹੜਾ ਆ ਕਿ ਜਿਹੜਾ ਪੁਲਿਸ ਨੇ ਦੱਸਿਆ ਵੀ ਕਈ ਜਿਹੜੀਆਂ ਜਿਹੜੀਆਂ ਟੀਮਾਂ ਆ, ਸੀ ਆਈ ਏ ਜਲੰਧਰ, ਹੁਸ਼ਿਆਰਪੁਰ, ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਕਈ ਫੋ ਜਿਹੜੀਆਂ ਯੂਨਿਟਾਂ ਬਣਾ ਕੇ ਜਿਹੜਾ ਇੱਥੇ ਦੇ ਜਿਹੜੇ ਸਾਡੇ ਐਸ ਪੀ ਡੀ ਸਾਹਿਬ ਆ, ਬਾਈਆ ਸਾਹਿਬ, ਉਹਨਾਂ ਨੂੰ ਜਿਹੜੀ ਐਸ I T ਦਾ ਮੁਖੀ ਬਣਾਇਆ ਗਿਆ ਅਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਅਤੇ ਐਸ ਐਸ ਪੀ ਸਾਹਿਬ ਦੀ ਦੇਖ ਰੇਖ ਵਿੱਚ ਸਾਰਿਆਂ ਨੂੰ ਜਿਹੜਾ ਉਹ ਫੜ ਲਿਆ ਗਿਆ। ਸੋ ਆਪਣੀ ਮੰਗ ਵੀ ਇਹੀ ਸੀ, ਆਪਾਂ ਤਾਂ ਤਿੰਨ ਬੰਦਿਆਂ ਦੀ ਜਿਹੜੀ ਹੈ ਮੰਗ ਕਰਦੇ ਵੀ ਜਿਹੜੇ ਮੋਟਰਸਾਈਕਲ 'ਤੇ ਦਿਸੇ ਆ, ਪਰ ਪੁਲਿਸ ਨੇ ਦੱਸਿਆ ਵੀ ਸੱਤ ਬੰਦੇ ਜਿਹੜੇ ਆ ਇਸ ਮੁਕੱਦਮੇ ਵਿੱਚ ਨਾਮ ਨੋਮੀਨੇਟ ਕਰਕੇ ਜਿਹੜੇ ਗ੍ਰਿਫਤਾਰ ਕੀਤੇ ਗਏ।